ਕੋਣ ਚੱਲਦਾ ਇਹ ਤੁਹਾਨੂੰ ਨਹੀਂ ਪਤਾ ਯਾਰ ਤੁਹਾਡੇ ਬੱਚੇ ਹੈਗੇ ਕਿ ਨਹੀਂ ਹੈਗੇ ਫਿਰ ਆ ਮਾਤਾ ਸਾਰੀਆਂ ਬੈਠੀ ਮਾਤਾ ਤੁਸੀਂ ਕੋਈ ਨਹੀਂ ਦੱਸਦੇ ਕਿ ਰਾਜੀ ਹੈਗੇ ਤੂੰ ਯ ਆਪਣੇ ਬੱਚੇ ਗੱਲ ਨੂੰ ਪਾਣਨੇ ਕਿ ਨਹੀਂ ਪਾਣਨੇਗੇ ਇਹਨਾਂ ਜਿਹਾ ਤੁਸੀਂ ਦਿਖਾਉਂਗੇ ਵੀ ਹਾਂ ਚਾਗੂ ਜੁੜੀਆਂ ਤੇ ਨਾਲੇ ਕਿੱਤਾ ਦਿਖਾਉਂਗੇ ਆਂਡ ਗੌਰ ਤੁਸੀਂ ਰਹਿੰਦੇ ਹੋ ਤਾਂ ਦੱਸੋ ਸਰਪੰਚ ਨੂੰ ਜਾ ਕੇ ਵੀ ਆਹ ਕੰਮ ਕਰਦੇ ਹੈਗੇ ਜੋਰ ਤੋਂ ਦੇਖ ਲਓ ਕਿੰਨੀ ਗੇਣਾ ਆ ਗਿਆ ਪੁਲਿਸ ਤੇ ਹਮਲਾ ਕਰਦਾ ਕਦੀ ਗੱਦੀ ਜੋੜ ਨਹੀਂ ਕੇ ਰਣੇ ਲੈ ਹੁਣ ਵੜ ਕੇ ਦੇਖੀ ਇੱਥੇ ਜੇ ਨਾਂ ਦਰਵਾਤਾ ਘਰੇ ਦਾ ਗਾਇ ਹੱਦ ਅਲੀ ਗੱਲ ਹੈ ਕਿਤੇ ਸ਼ਰਮ ਹੁੰਦੀ ਸਾਰਾ ਪਿੰਡ ਇੱਕ ਪਾਸੇ ਹੈ ਕਿ ਨਹੀਂ ਹੈਗਾ ਵੇਜਦਾ ਕਿ ਨਹੀਂ ਵੇਜ ਹੈਗਾ ਫਿਰ ਪਿੰਡ ਕੱਲ ਆ ਕੇ ਪਹੁੰਚੇ ਸਰ ਕੀ ਇੱਥੇ ਘਟਨਾ ਹੋਈ ਇੱਥੇ ਤੁਸੀਂ ਮੌਕੇ ਤੇ ਪੁੱਜੇ ਹੋਣ ਜਿਹੜੇ ਅੱਜ ਕੱਲ ਦੇ ਹਾਲਾਤ ਚੱਲ ਰਹੇ ਗਏ ਸਾਨੂੰ ਪੰਜਾਬ ਸਰਕਾਰ ਵੱਲੋਂ ਸਾਡੇ ਡੀਜੀਪੀ ਸਾਹਿਬ ਵੱਲੋਂ ਸਾਡੇ ਐਸਐਸਪੀ ਸ਼ਰੀ ਅਬੀਮਨ ਯੂ ਰਾਣਾ ਜੀ ਆਈਪੀਸ ਇਹ ਲੋਕ ਬਿਲਕੁਲ ਸਖਤ ਰਹਤੇ ਹੈ ਜਿਹਦੇ ਵਿੱਚ ਚਿਟਾ ਹੋ ਗਿਆ ਗੈਂਗਸਟਰ ਹੋ ਗਿਆ ਇਹਨੂੰ ਆਪਾਂ ਫਿਨਿਸ਼ ਕਰਨਾ ਹੈ ਪੰਜਾਬ ਦੇ ਚੰਗੇ ਮਾਹੌਲ ਲਈ ਲੈ ਕੇ ਆਣਾ ਹੈ ਉਸੀ ਦੇ ਸਬੰਧ ਦੇ ਵਿੱਚ ਅਸੀਂ ਹਰ ਪਿੰਡ ਦੇ ਵਿੱਚ ਅਸੀਂ ਲਿਸਟ ਬਣਾਈ ਜਾਈ ਹੈ ਹਰ ਪਿੰਡ ਦੇ ਮੋਹਤਪਰ ਬੰਦਿਆਂ ਤੋਂ ਅਸੀਂ ਲਿਸਟਾਂ ਲਿੱਤੀਆਂ ਕਿਹੜੇ-ਕਿਹੜੇ ਬੰਦੇ ਜਿਹੜੇ ਮਾੜੇ ਨੇ ਜਿਹੜੇ ਗੈਂਗਸਟਰ ਵਾਲੇ ਪਾਸੇ ਪੈਰ ਰੱਖਦੇ ਨੇ ਜਿਹੜੇ ਚਿੱਟੇ ਵਾਲੇ ਪਾਸੇ ਪੈਰ ਰੱਖਦੇ ਨੇ ਤੇ ਉਹਨਾਂ ਜੇ ਇਸ ਬੰਦੇ ਦਾ ਨਾਮ ਵੀ ਵਿੱਚ ਸੀਗਾ ਇਹਨੂੰ ਬਾਬਾ-ਬਾਬਾ ਕਰਕੇ ਨਾਂ ਕਹਿੰਦੇ ਕਿ ਤੇ ਇਹਦੇ ਕਰਿਆ ਅਸੀਂ ਸਵੇਰੇ ਰੇਡ ਕੀਤੀ ਸੀਗੀ ਤੇ ਰੇਡ ਕਰਨ ਦੇ ਬਾਅਦ ਇਹਨਾਂ ਨੇ ਕੀ ਕੀਤਾ ਗਿਆ ਵੀ ਉਸ ਬੰਦੇ ਨੂੰ ਸਾਡੇ ਤੋਂ ਛੁਡਾ ਲਿਆ ਜੀ ਛੁੜਾਣ ਤੋਂ ਬਾਅਦ ਸਾਡੀ ਸਾਰੀ ਗੱਡੀ ਤੋੜ ਦਿੱਤੀਗੀ ਉਸ ਵਾਰੀ ਇਹਨੇ ਫਾਇਰ ਕੀਤਾ ਸਾਡੇ ਸਾਡੇ ਮਲਾਜ਼ਮਾਂ ਦੇ ਪਰ ਗੱਡੀ ਸਾਰੀ ਫ ਤੋ ਇਹ ਇਹਨਾਂ ਦੇ ਵਿੱਚ ਸੀ ਹੁਣ ਸਾਰਾ ਪਿੰਡ ਇਹਨਾਂ ਦੇ ਖਿਲਾਫ ਹੈ ਗਿਆ ਇਹੀ ਇਕੱਲੀ ਫੈਮਿਲੀ ਹੈ ਜਿਹੜੀ ਇੱਥੇ ਆ ਕੇ ਕੰਮ ਕਰਦੀ ਹੈ ਪੰਚਾਇਤ ਨੇ ਵੀ ਪੂਰੇ ਨੂੰ ਸਮਝਾ ਕੇ ਦੇਖ ਲਿਆ ਆਂਡ ਗੌਂਡੇ ਵੀ ਸਮਝਾ ਲਿਆ ਪਰ ਨੇ ਨਹੀਂ ਸਮਝੇ ਹੁਣ ਇਹਨਾਂ ਦਾ ਇਹ ਕਾਗਜ਼ ਦੇਖ ਰਹੇ ਨੇ ਘਰ ਦੇ ਜਿਹੜੇ ਹੈਗੇ ਡਾਕੂਮੈਂਟ ਕੀ ਇਹਦੇ ਇੰਨੀ ਆਮਦਨ ਕਿੱਥੋਂ ਹੋਏਗੀ ਅੰਦਰ ਗ੍ਰੇਨਾਈਟ ਲੱਗਾ ਹੋਇਆ ਹੈਗਾ ਸਾਰਾ ਤੇ ਅਸੀਂ ਜਲਦੋਂ ਜਲਦ ਹੋਏਗਾ ਵੀ ਅਨੁਵਾਸਿ ਦਿਸਪੋਜ਼ਲ ਕਰਾ ਕੇ ਤੇ ਨੂੰ ਪੰਜਾਬ ਸਰਕਾਰ ਦੇ ਖਾਤੇ ਜਿਵਾਵਾਂਗੇ ਇਹ ਹਮਲਾ ਹਮ ਨਿਗਰਾਨ ਪੁਲਿਸ ਕਰਮੀ ਦੇ ਵੀ ਛੱਟ ਲੱਗੀ ਕਿਸੇ ਦੇ ਹਾਂ ਸਾਡੇ ਵੀ ਸਾਡੇ ਵਜੀ ਵਰਦੀਆਂ ਸਾਡੀ ਫਾੜੀਆਂ ਗਈਆਂ ਉਸ ਤੋਂ ਇਟਾ ਉਟਾ ਇਹਨਾਂ ਨੇ ਮਾਰਿਆ ਜੋ ਫਾਇਰ ਮਾਰਿਆ ਪਹਿਲੇ ਪਹਿਲੇ ਫਾਇਰ ਵਿੱਚ ਚਾਰ ਕਿਨਾਰੇ ਗੋਲੀਆਂ ਮਾਰੀਆਂ ਉਸ ਤੋਂ ਬਾਅਦ ਫਿਰ ਜਦੋਂ ਖਤਮ ਹੋ ਗਿਆ ਫਿਰ ਇਟਾਂ ਮਾਰਨ ਲੱਗ ਪਏ ਇਹਦਾ ਮੁਸ਼ਕਲ ਨਾਲ ਚਲ ਬਚਾ ਕੇ ਬਚਾ ਹੋ ਗਿਆ ਨਹੀਂ ਤੇ ਬਹੁਤ ਵੱਧ ਜਾਣੇ ਕੰਮ ਇਹਦਾ ਸਰ ਹੁਣ ਕੀ ਕਾਰਵਾਈ ਕੀਤੀ ਜਾਊਗੀ ਹੁਣ ਐਫ ਆਈ ਆਰ ਲੋ ਜਿੱਤੀ ਜਾਏਗੀ ਹੁਣ ਥਲੇ ਤੇ ਭੱਜੇ ਗਿਆ ਇਹਨੂੰ ਲੱਭਿਆ ਜਾਏਗਾ ਕੋਰਡਨ ਸਾਰਾ ਲੱਗਾ ਹੋਇਆ ਹੈਗਾ ਸਵੇਰੇ 4 ਵਜੇ ਦੀ ਰੇਡ ਆਈ ਹੈ ਸਾਡੇ ਉਂਦੇ ਦੇਖ ਲਓ ਸਵੇਰੇ 6:30 7 ਵਜੇ ਨੂੰ ਲੱਭ ਰਹੇ ਵੀ ਕਿਤੇ ਕਿਤੇ ਘਰ ਘਰ ਜਾ ਕੇ ਵੀ ਆ ਵੀ ਕਿਤੇ ਕਿਤੇ ਜਿਸ ਵੇਲੇ ਮਿਲਣਗੇ ਜੋ ਲੀਗਲ ਪ੍ਰੋਸੈਸਿੰਗ ਉਹੀ ਕਰਾਂਗੇ